ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਦੂਸਰਾ ਪਹਿਲੂਕਹਾਣੀਭਾਗ -5, ਲੇਖਕ ਰਘਵੀਰ ਵੜੈਚ। ਰਾਤ ਦਾ ਸਮਾਂ ਹੈ। ਦਾਰਾ ਰਫਲ ਲੈ ਕੇ ਜਿਵੇਂ ਹੀ ਬਾਹਰ ਨਿਕਲਣ ਲੱਗਿਆ, ਉਸ ਦੀ ਵਹੁਟੀ ਸਰਦਾਰਨੀ ਕੋਲ ਗਈ ਅਤੇ ਬੋਲੀ, "ਮਾਂ ਜੀ, ਅੱਜ ਤਾਂ ਇਹਨਾਂ ਨੇ ਬਹੁਤ ਸ਼ਰਾਬ ਪੀਤੀ ਹੋਈ ਹੈ। ਤੁਸੀਂ ਰੋਕੋ ਇਹਨਾਂ ਨੂੰ, ਐਨੀ ਪੀ ਕੇ ਰਾਫਲ ਲੈ ਕੇ ਪਤਾ ਨਹੀਂ ਕਿੱਥੇ ਚੱਲੇ ਹਨ।" ਮੋਟਰਸਾਈਕਲ ਸਟਾਰਟ ਕਰਦੇ ਦਾਰਾ ਨੂੰ ਮਾਂ ਆ ਕੇ ਬੋਲੀ, "ਦਾਰਿਆ, ਕਿੱਥੇ ਚੱਲਿਆ ਹੈਂ? ਸ਼ਰਾਬ ਅਤੇ ਹਥਿਆਰ ਦਾ ਕੋਈ ਮੇਲ ਨਹੀਂ। ਚੱਲ ਰਫਲ ਅੰਦਰ ਰੱਖ। ਨਾਲੇ ਓਏ ਤੂੰ ਚੱਲ ਆਪਣੇ ਘਰੇ। ਸਾਰਾ ਦਿਨ ਤੈਨੂੰ ਵਿਹਲੜ ਨੂੰ ਕੋਈ ਕੰਮ ਨਹੀਂ, ਇਸੇ ਦੀ ਚੌਂਕੀ ਭਰਦਾ ਰਹਿੰਦਾ ਹੈ।" ਦਾਰੇ ਦਾ ਦੋਸਤ ਸਮਝ ਗਿਆ ਕਿ ਦਾਰੇ ਦੀ ਮਾਂ ਗੁੱਸੇ ਵਿੱਚ ਹੈ। ਉਹਨੇ ਨਾ ਆ ਦੇਖਿਆ ਨਾ ਤਾ, ਖਿਸਕ ਗਿਆ। ਜਿਵੇਂ ਹੀ ਦਾਰੇ ਦਾ ਦੋਸਤ ਬਾਹਰ ਗਿਆ, ਦਾਰਾ ਰਫਲ ਵਿਹੜੇ ਵਿੱਚ ਹੀ ਸੁੱਟ ਕੇ ਮੋਟਰਸਾਈਕਲ ਉੱਤੇ ਬਾਹਰ ਚਲਿਆ ਗਿਆ। ਸਰਦਾਰਨੀ ਮੱਥੇ ਉੱਤੇ ਹੱਥ ਮਾਰ ਕੇ ਰਫਲ ਚੁੱਕਦੀ ਆਪਣੀ ਨੂੰਹ ਨੂੰ ਬੋਲੀ, "ਤੇਰੇ ਤੋਂ ਇਸ ਦੇ ਨੱਥ ਨਹੀਂ ਪੈਂਦੀ। ਜਿੱਦਣ ਦਾ ਵਿਆਹਿਆ ਹੈ, ਇਹ ਤਾਂ ਹੋਰ ਵੀ ਖਰੂਦੀ ਹੋ ਗਿਆ ਹੈ।" ਦੂਰੋਂ ਆਉਂਦੇ ਬੁਲਟ ਦੀ ਆਵਾਜ਼ ਸੁਣਾਈ ਦੇ ਰਹੀ ਹੈ। ਬੁਲਟ ਆ ਕੇ ਦਿਲਜਾਨ ਦੇ ਘਰ ਕੋਲ ਰੁਕਿਆ ਹੈ। ਜਸਪ੍ਰੀਤ ਦੇ ਦਿਲ ਦੀ ਧੜਕਣ ਤੇਜ਼ ਹੋ ਗਈ ਹੈ। ਉਹ ਪਈ ਸੋਚ ਰਹੀ ਹੈ, ਦਾਰੇ ਨੂੰ ਕਿਵੇਂ ਪਤਾ ਲੱਗਿਆ ਕਿ ਮੈਂ ਇੱਧਰ ਹਾਂ? ਦਾਰੇ ਨੇ ਕੰਧ ਉੱਪਰ ਦੀ ਕਰਤਾਰੋ ਕੇ ਅੰਦਰ ਝਾਤ ਮਾਰੀ। ਦਰਾਂ ਵਿੱਚ ਪਏ ਢਿਮਰੀ ਨੂੰ ਦੇਖ ਕੇ ਉਹ ਵਾਪਸ ਮੁੜ ਗਿਆ। ਜਿਵੇਂ ਹੀ ਮੋਟਰਸਾਈਕਲ ਦੁਬਾਰਾ ਸਟਾਰਟ ਹੋਇਆ, ਖੜਾਕੇ ਨਾਲ ਕਰਤਾਰੋ ਦੀ ਅੱਖ ਖੁੱਲ੍ਹ ਗਈ। ਉਹ ਪਾਣੀ ਪੀਣ ਲਈ ਉੱਠੀ ਤਾਂ ਦਿਲਜਾਨ ਦੀ ਜੁੱਤੀ ਉੱਤੇ ਜੁੱਤੀ ਚੜ੍ਹੀ ਦੇਖ ਕੇ ਬੋਲੀ, "ਆਹ ਤਾਂ ਕਿਸੇ ਕਲੇਸ਼ ਦੀ ਨਿਸ਼ਾਨੀ ਏ। ਰੱਬਾ ਰਹਿਮ ਕਰ, ਮਸਾਂ ਚੰਗੇ ਦਿਨ ਆਏ ਨੇ ਜਵਾਕੜੀ ਉੱਤੇ। ਹੁਣ ਕੋਈ ਹੋਰ ਨਵਾਂ ਇਮਤਿਹਾਨ ਨਾ ਲਵੀਂ।" ਜੁੱਤੀਆਂ ਸਿੱਧੀਆਂ ਕਰਕੇ ਰੱਖਦੀ ਕਰਤਾਰੋ ਦੀ ਨਿਗਾਹ ਸੁੱਤੀ ਪਈ ਦਿਲਜਾਨ ਦਾ ਚਿਹਰਾ ਪੈ ਗਿਆ। ਉਹ ਗੌਰ ਨਾਲ ਉਸ ਨੂੰ ਤੱਕਦੀ ਬੋਲੀ, "ਧੀਆਂ ਵੀ ਵੇਲਾਂ ਵਰਗੀਆਂ ਹੁੰਦੀਆਂ ਨੇ, ਕਿੰਨੀ ਜਲਦੀ ਵਧ ਜਾਂਦੀਆਂ ਨੇ। ਸਵੇਰ ਨੂੰ ਦਿਲਜਾਨ ਨੇ ਵਿਦਾ ਹੋ ਜਾਣਾ ਹੈ, ਸੋਚ-ਸੋਚ ਕੇ ਉਸ ਨੂੰ ਘਬਰਾਹਟ ਜਿਹੀ ਹੋ ਰਹੀ ਹੈ। ਬਾਹਰ ਢਿਮਰੀ ਮੰਜੇ ਥੱਲੇ ਰੱਖੀ ਕੁਹਾੜੀ ਨੂੰ ਟੋਹ ਕੇ ਬੋਲਿਆ, "ਖਸਮਾ, ਜੂ ਧਾਰੇ ਲਈ ਹੀ ਰੱਖੀ ਆ ਕੀ ਕੋਈ ਇੱਜ਼ਤ ਨਾ ਹੋਵੇ, ਕਿਆ ਸਮਝੇ ਹੈ ਤੋ ਗਰੀਬ ਸਰਕਾਰੀ ਸਾਂਢ ਸਮਝੇ ਤੋ ਖੁਦ ਕੋ। ਸਾਲੇ ਕੀ ਮੌਤ ਟਿਕਾਣੇ ਲਗਾ ਦੀ ਤਾਂ ਮਾਨੂੰ ਢਿਮਰੀ ਕਿਸ ਕਹਿਣਾ।" ਦਰਅਸਲ ਢਿਮਰੀ ਨੇ ਬੀਹੀ ਵਿੱਚ ਖੜ੍ਹੇ ਨੇ ਦਾਰੇ ਤੇ ਉਸਦੇ ਦੋਸਤ ਦੀ ਸਾਰੀ ਗੱਲ ਸੁਣ ਲਈ ਸੀ। ਉਹ ਤਾਂ ਅੱਧਾ ਪਰਛਾਵੇਂ ਦੀ ਤਰ੍ਹਾਂ ਦਿਲਜਾਨ ਦੇ ਨਾਲ-ਨਾਲ ਹੈ। ਉਹ ਦਾਰੇ ਨੂੰ ਕੋਈ ਮੌਕਾ ਨਹੀਂ ਦੇਣਾ ਚਾਹੁੰਦਾ। ਉਸ ਨੂੰ ਪਤਾ ਹੈ, ਦਾਰੇ ਨੇ ਪਿੰਡ ਵਿੱਚ ਕਈ ਕੁੜੀਆਂ ਦੀ ਜ਼ਿੰਦਗੀ ਖਰਾਬ ਕਰੀ ਹੈ। ਉਸ ਦੀ ਆਪਣੀ ਕੁੜੀ ਜਸਪ੍ਰੀਤ ਦਾ ਵੀ ਰੌਲਾ ਪੈ ਗਿਆ ਸੀ ਦਾਰੇ ਨਾਲ। ਦਾਰਾ ਉਦੋਂ ਦਾ ਹੀ ਉਸ ਦੀ ਅੱਖ ਵਿੱਚ ਰੜਕਦਾ ਹੈ। ਸਵੇਰ ਹੋਈ ਤਾਂ ਜਸਪ੍ਰੀਤ ਤੇ ਦਿਲਜਾਨ ਉੱਠੀਆਂ ਨੇ। ਦਿਲਜਾਨ ਹੱਥਾਂ ਉੱਤੇ ਲੱਗੀ ਮਹਿੰਦੀ ਵੇਖ ਕੇ ਅੱਖਾਂ ਭਰਦੀ ਬੋਲੀ, "ਪਾਪਾ, ਅੱਜ ਤੁਹਾਡੀ ਬੇਟੀ ਦਾ ਵਿਆਹ ਹੈ। ਕਾਸ਼ ਤੁਸੀਂ ਵੀ ਅੱਜ ਸਾਡੇ ਨਾਲ ਹੁੰਦੇ।" ਫੋਨ ਮਿਲਾ ਲਿਆ ਹੈ ਦਿਲਜਾਨ ਨੇ ਆਤਮਵੀਰ ਨੂੰ। "ਸਤਿ ਸ੍ਰੀ ਅਕਾਲ ਜੀ, ਉੱਠ ਖੜ੍ਹੋ, ਤਿਆਰ ਹੋ ਜਾਵੋ, ਅੱਜ ਤੁਹਾਡਾ ਵਿਆਹ ਹੈ।"
ਠੀਕ ਆ ਡਾਰਲੋ, ਤੁਸੀਂ ਵੀ ਤਿਆਰ ਹੋ ਜਾਓ, ਅੱਜ ਤੁਹਾਡਾ ਵੀ ਵਿਆਹ ਹੈ। ਆਤਮਵੀਰ ਅੱਧ ਸੁੱਤਾ ਜਿਹਾ ਬੋਲਿਆ। ਨਹਾ ਧੋ ਕੇ ਦਿਲਜਾਨ ਤਿਆਰ ਹੋਣ ਲੱਗੀ ਹੈ। ਜਸਪ੍ਰੀਤ ਨੇ ਉਸਦਾ ਹਾਰ ਸ਼ਿੰਗਾਰ ਕਰਿਆ ਹੈ। ਵਹੁਟੀ ਬਣੀ ਦਿਲਜਾਨ ਉੱਤੇ ਦੂਣ ਸਵਾਇਆ ਰੂਪ ਚੜ੍ਹਿਆ ਹੈ। ਉਹ ਬਹੁਤ ਸੋਹਣੀ ਲੱਗ ਰਹੀ ਹੈ। ਜਸਪ੍ਰੀਤ ਦਿਲਜਾਨ ਦੇ ਚੁੰਡੀ ਵੱਢਦੀ ਬੋਲੀ, "ਬਿੱਲੀਏ, ਤੈਨੂੰ ਦੇਖ ਕੇ ਤਾਂ ਜੀਜੂ ਨੇ ਬੇਹੋਸ਼ ਹੋ ਜਾਣਾ। ਸਵੇਰੇ ਸਾਝਰੇ ਹੀ ਦਿਲਜਾਨ ਦਾ ਭਰਾ ਗੁਰਦੁਆਰੇ ਚਲਿਆ ਗਿਆ ਹੈ। ਕਰਤਾਰੋ ਦੇਗ ਦੀ ਰਸਦ ਫੜਾਉਣ ਲਈ ਜਸਪ੍ਰੀਤ ਨੂੰ ਨਾਲ ਲੈ ਕੇ ਗੁਰੂ ਘਰ ਗਈ ਹੈ। ਜਸਪ੍ਰੀਤ ਅਤੇ ਕਰਤਾਰੋ ਨੂੰ ਗੁਰੂ ਘਰ ਜਾਂਦਿਆਂ ਨੂੰ ਦਾਰੇ ਨੇ ਦੇਖ ਲਿਆ ਹੈ। ਉਹ ਮੋਟਰਸਾਈਕਲ ਲੈ ਕੇ ਜਾ ਪਹੁੰਚਿਆ ਹੈ ਕਰਤਾਰੋ ਦੇ ਘਰੇ। ਦਿਲਜਾਨ ਇਕੱਲੀ ਹੈ। ਦਾਰੇ ਨੂੰ ਆਉਂਦੇ ਨੂੰ ਦੇਖ ਕੇ ਦਿਲਜਾਨ ਨੇ ਭੱਜ ਕੇ ਦਰਵਾਜ਼ਾ ਭੇੜਨਾ ਚਾਹਿਆ ਹੈ। ਬੰਦ ਹੁੰਦੇ ਦਰਵਾਜ਼ੇ ਵਿੱਚ ਪੈਰ ਫਸਾਉਂਦਾ ਦਾਰਾ ਬੋਲਿਆ, "ਤੁਸੀਂ ਤਾਂ ਬੁਲਾਇਆ ਨਹੀਂ, ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਆਪਾਂ ਹੀ ਸੋਹਣਿਆਂ ਨੂੰ ਵਧਾਈਆਂ ਦੇ ਆਈਏ। ਦਰਵਾਜ਼ਾ ਖੋਲ੍ਹ ਕੇ ਮੂੰਹ ਮਿੱਠਾ ਤਾਂ ਕਰਵਾ ਦਿਓ।" ਬੁੱਲ੍ਹਾਂ ਉੱਤੇ ਜੀਭ ਫੇਰਦਾ ਦਾਰਾ ਬੋਲਿਆ। "ਪਿਆਰ ਨਾਲ ਖੋਲ੍ਹ ਦੇ ਦਰਵਾਜ਼ਾ, ਦੇਖ ਵਰਨਾ ਮੈਨੂੰ ਜੇ ਗੁੱਸਾ ਆ ਗਿਆ, ਸਣੇ ਚੁਗਾਠ ਪੱਟ ਦਿਊਂ।" ਦਿਲਜਾਨ ਘਬਰਾਈ ਹੋਈ ਬੋਲੀ, "ਰੱਬ ਦਾ ਵਾਸਤਾ, ਇੱਥੋਂ ਚਲਿਆ ਜਾ।" "ਤੈਨੂੰ ਐਸ਼ ਕਰਨੀ ਨਹੀਂ ਆਈ ਦਿਲਜਾਨ, ਮੈਂ ਤਾਂ ਕਿਹਾ ਸੀ ਮੇਰੀ ਬਣ ਕੇ ਰਹਿ। ਚੱਲ ਹੁਣ ਖੋਲ੍ਹ ਵੀ, ਜਾਂਦੀ ਵੇਰ ਦੇ ਝੂਟੇ ਸਹੀ, ਜਿਹੜੀ ਤੇਰੀ ਰੜਕ ਹੈ ਉਹ ਭੰਨਣੀ ਹੈ।" ਦਾਰਾ ਦਰਵਾਜ਼ੇ ਨੂੰ ਜ਼ੋਰ ਦੀ ਧੱਕਾ ਲਾਉਂਦਾ ਬੋਲਿਆ। ਦਿਲਜਾਨ ਜ਼ੋਰ ਦੀ ਬੋਲੀ, "ਕਿਉਂ, ਕਿਉਂ ਮੇਰੇ ਪਿੱਛੇ ਪਿਆ ਹੋਇਐਂ? ਰੌਲਾ ਨਾ ਪਾ, ਜੇ ਕੋਈ ਆ ਗਿਆ ਸਾਰਾ ਕੰਮ ਖਰਾਬ ਹੋ ਜਾਊ। ਚੱਲ ਹੁਣ ਅੜੀ ਛੱਡ ਕੇ ਦਰਵਾਜ਼ਾ ਖੋਲ੍ਹ ਦੇ।" ਦਾਰਾ ਬੋਲਿਆ। "ਆਖ਼ਰੀ ਵਾਰ ਕਹਿ ਰਿਹਾਂ ਤੈਨੂੰ, ਨਹੀਂ ਤਾਂ।" ਦਰਵਾਜ਼ੇ ਦੀ ਝੀਤ ਵਿੱਚ ਦੀ ਇੱਕ ਬਾਂਹ ਪਾ ਕੇ ਦਿਲਜਾਨ ਨੂੰ ਫੜਦਾ ਦਾਰਾ ਬੋਲਿਆ, "ਤੇਰੀ ਭੈਣ ਨੂੰ, ਤੇਰੇ ਜਿਹੀਆਂ ਆਉਂਦੀਆਂ ਮੈਨੂੰ ਸੂਤ ਕਰਨੀਆਂ।" ਦਿਲਜਾਨ ਉੱਚੀ-ਉੱਚੀ ਰੋ ਰਹੀ ਹੈ। ਉਸ ਦੇ ਰੋਣ ਦੀ ਆਵਾਜ਼ ਸੁਣ ਕੇ ਗੁਸਲਖਾਨੇ ਵਿੱਚ ਨਹਾ ਰਿਹਾ ਢਿਮਰੀ ਬਾਹਰ ਆ ਗਿਆ। ਉਸ ਨੇ ਭੱਜ ਕੇ ਆ ਕੇ ਦੋਵੇਂ ਹੱਥ ਜੋੜ ਕੇ ਦਾਰੇ ਦੇ ਕੁਹਾੜੀ ਮਾਰੀ ਅਤੇ ਬੋਲਿਆ, "ਗਰੀਬ ਕੀ ਆਬਰੂ ਕਾ ਮਜ਼ਾਕ ਬਣਾ ਰੱਖਿਆ ਥਮਾ, ਸਾਲੇ ਕੇ ਡੱਕਰੇ ਕਰ ਦਿਆਂਗਾ।" ਜਿਵੇਂ ਹੀ ਢਿਮਰੀ ਨੇ ਦੂਸਰਾ ਵਾਰ ਕਰਨ ਲਈ ਦੁਬਾਰਾ ਕੁਹਾੜਾ ਚੁੱਕਿਆ, ਦਾਰੇ ਨੇ ਰਿਵਾਲਵਰ ਕੱਢ ਕੇ ਗੋਲੀ ਚਲਾ ਦਿੱਤੀ। ਗੋਲੀ ਢਿਮਰੀ ਦੇ ਮੋਢੇ ਵਿੱਚ ਵੱਜੀ। ਢਿਮਰੀ ਜ਼ਮੀਨ ਉੱਤੇ ਗਿਰ ਗਿਆ ਹੈ। ਲਹੂ-ਲੁਹਾਨ ਹੋਇਆ ਦਾਰਾ ਬਾਹਰ ਜਾਣ ਲੱਗਿਆ ਤਾਂ ਗੋਲੀ ਦੀ ਆਵਾਜ਼ ਸੁਣ ਕੇ ਇਕੱਠੀ ਹੋਈ ਭੀੜ ਨੇ ਦਾਰੇ ਨੂੰ ਫੜ ਲਿਆ। ਸਰਦਾਰਨੀ ਆਈ ਹੈ ਭੱਜੀ-ਭੱਜੀ, ਦਾਰਾ ਪਿੰਡ ਵਾਲਿਆਂ ਨੂੰ ਸਫ਼ਾਈ ਦੇ ਰਿਹਾ ਹੈ। ਸਾਲੀ ਨੇ ਆਪੇ ਘਰੇ ਬੁਲਾ ਕੇ ਵੜਵਾ ਦਿੱਤਾ। ਦਿਲਜਾਨ ਬੋਲੀ, "ਝੂਠ, ਝੂਠ ਬੋਲ ਰਿਹਾ ਹੈਂ ਤੂੰ, ਮੈਂ ਤਾਂ ਤੇਰੇ ਮੂੰਹ ਉੱਤੇ ਥੁੱਕਦੀ ਵੀ ਨਹੀਂ।" ਸਰਦਾਰਨੀ ਨੇ ਦਾਰੇ ਦੇ ਮੂੰਹ 'ਤੇ ਥੱਪੜ ਮਾਰਦੀ ਨੇ ਕਿਹਾ, "ਤੂੰ ਮੇਰੀ ਔਲਾਦ ਹੈ, ਲਾਹਨਤ ਹੈ ਮੇਰੀ ਕੁੱਖ ਉੱਤੇ ਜਿਸ ਨੇ ਤੇਰੇ ਵਰਗੇ ਨਲਾਇਕ ਨੂੰ ਜਨਮ ਦਿੱਤਾ। ਇਸ ਤੋਂ ਚੰਗਾ ਹੁੰਦਾ ਤੇਰਾ ਜੰਮਦੇ ਦਾ ਗਲ ਘੋਟ ਦਿੰਦੀ। ਇਹ ਥੱਪੜ ਜਿਹੜਾ ਤੇਰੇ ਮੈਂ ਅੱਜ ਮਾਰਿਆ ਹੈ, ਕਾਸ਼ ਤੇਰੇ ਆਏ ਪਹਿਲੇ ਉਲਾਂਭੇ 'ਤੇ ਮਾਰਿਆ ਹੁੰਦਾ।" ਕਰਤਾਰੋ ਆਈ ਤੇ ਦਰਾਂ ਵਿੱਚ ਖੂਨ ਡੁੱਲ੍ਹਾ ਦੇਖ ਕੇ ਬੋਲੀ, "ਹਾਏ ਹਾਏ, ਆਹ ਕੀ ਹੋ ਗਿਆ?"
ਥੋੜ੍ਹੀ ਦੇਰ ਬਾਅਦ ਜੰਝ ਆਈ ਤੇ ਦਿਲਜਾਨ ਨੂੰ ਬਿਲਕੁਲ ਸਾਦੇ ਵਿਆਹ ਤੋਂ ਬਾਅਦ ਵਿਦਾ ਕਰਵਾ ਕੇ ਲੈ ਗਏ। ਪਹੁੰਚ ਗਈ ਹੈ ਦਿਲਜਾਨ ਆਪਣੇ ਨਵੇਂ ਘਰ ਵਿੱਚ, ਸਵਰਗਾਂ ਤੋਂ ਵੀ ਸੋਹਣਾ ਘਰ ਹੈ ਸਹੁਰਿਆਂ ਦਾ। ਖੁਸ਼ ਦਿਲਜਾਨ ਬਹੁਤ ਖੁਸ਼ ਹੈ। ਰਾਤ ਹੋਈ, ਘੁੰਡ ਕੱਢ ਕੇ ਸੁਹਾਗ ਦੀ ਸੇਜ ਉੱਤੇ ਬੈਠੀ ਦਿਲਜਾਨ ਆਤਮਵੀਰ ਦਾ ਇੰਤਜ਼ਾਰ ਕਰ ਰਹੀ ਹੈ। ਜਿਵੇਂ ਹੀ ਆਤਮਵੀਰ ਅੰਦਰ ਆਇਆ, ਦਿਲਜਾਨ ਆਪਣੀ ਚੁੰਨੀ ਵਿੱਚ ਸਿਮਟ ਕੇ ਇਕੱਠੀ ਹੋ ਗਈ ਹੈ। ਉਸ ਨੂੰ ਜ਼ੋਰ-ਜ਼ੋਰ ਦੀ ਧੜਕਦਾ ਆਪਣਾ ਦਿਲ ਸੁਣਾਈ ਦੇ ਰਿਹਾ ਹੈ। ਜਿਵੇਂ ਹੀ ਆਤਮਵੀਰ ਨੇ ਕੋਲ ਆ ਕੇ ਪੁੱਛਿਆ, "ਡਾਰਲੋ, ਤੁਸੀਂ ਖੁਸ਼ ਹੋ ਨਾ? ਦੇਖ ਲਓ, ਸਾਰੇ ਆਸ਼ਿਕ ਧੋਖੇਬਾਜ਼ ਨਹੀਂ ਹੁੰਦੇ, ਕਈ ਸਾਡੇ ਵਰਗੇ ਸ਼ਰੀਫ਼ ਵੀ ਹੁੰਦੇ ਨੇ।" "ਨਹੀਂ ਨਹੀਂ, ਤੁਹਾਡੇ ਵਰਗਾ ਇਸ ਦੁਨੀਆ ਉੱਤੇ ਕੋਈ ਦੂਸਰਾ ਨਹੀਂ ਹੋਣਾ।" ਦਿਲਜਾਨ ਆਪਣੀਆਂ ਬਾਹਾਂ ਦੇ ਹਾਰ ਪਾ ਕੇ ਆਤਮਵੀਰ ਦਾ ਸ਼ੁਰੂ ਹੋਈ ਇਸ ਨਵੀਂ ਜ਼ਿੰਦਗੀ ਵਿੱਚ ਸਵਾਗਤ ਕਰਦੀ ਹੋਈ ਬੋਲੀ, "ਰੱਬ ਵਰਗੇ ਮੇਰੇ ਸਰਦਾਰ ਜੀ।" ਭਾਵੇਂ ਲੱਖ ਕਹਿ ਲਵੋ, ਪੈਸਾ ਬਹੁਤ ਵੱਡੀ ਚੀਜ਼ ਹੈ। ਰੱਬ ਦਿਲਜਾਨ ਵਿੱਚ ਨਿਮਰਤਾ ਬਣਾਈ ਰੱਖੇ, ਇਹੋ ਅਰਦਾਸ ਹੈ। ਅਗਲੇ ਦਿਨ ਜਦੋਂ ਦਿਲਜਾਨ ਮੋੜਵੀਂ ਗੱਡੀ ਆਈ ਤਾਂ ਉਸਦੀ ਗੱਲਬਾਤ ਹੀ ਹੋਰ ਸੀ। ਜਦੋਂ ਦਿਲਜਾਨ ਵਾਪਸ ਮੁੜਨ ਲੱਗੀ ਤਾਂ ਉਹ ਮਾਂ ਕੋਲ ਜਾ ਕੇ ਪੁੱਛਣ ਲੱਗੀ, "ਮਾਂ, ਢਿਮਰੀ ਬਾਈ ਦਾ ਕੀ ਹਾਲ ਆ?" ਕਰਤਾਰੋ ਹੱਥ ਜੋੜਦੀ ਬੋਲੀ, "ਪਿੰਡ ਵਾਲੇ ਲੈ ਗਏ, ਸਮੇਂ ਸਿਰ ਬਚ ਗਿਆ। ਡਾਕਟਰ ਕਹਿੰਦੇ ਜੇ ਭੋਰਾ ਹੋਰ ਦੇਰ ਹੋ ਜਾਂਦੀ ਤਾਂ ਕੁਝ ਕਹਿ ਨਹੀਂ ਸਕਦੇ ਕੀ ਹੋ ਜਾਂਦਾ। ਵਾਹਵਾ ਲਹੂ ਵਹਿ ਗਿਆ। ਆਪਰੇਸ਼ਨ ਦਾ ਸਾਰਾ ਖਰਚਾ ਸਰਦਾਰਨੀ ਨੇ ਕੀਤਾ। ਜੇ ਕੱਲ੍ਹ ਢਿਮਰੀ ਬਾਈ ਸਮੇਂ ਸਿਰ ਨਾ ਆਉਂਦਾ ਤਾਂ ਖ਼ੌਰੇ ਕੀ ਹੋ ਜਾਂਦਾ।" "ਠੀਕ ਐ, ਪਹਿਲਾਂ ਗੋਲੀ ਮਾਰ ਦਿਓ, ਫੇਰ ਖਰਚਾ ਕਰਕੇ ਅਹਿਸਾਨ ਕਰ ਦਿਓ।" ਦਿਲਜਾਨ ਗੁੱਸਾ ਜ਼ਾਹਿਰ ਕਰਦੀ ਬੋਲੀ, "ਸਰਦਾਰਨੀ ਤਾਂ ਆਪ ਦੁਖੀ ਐ, ਆਪਣੇ ਪੁੱਤ ਤੋਂ ਸਤੀ ਪਈ ਐ। ਸ਼ਰਮਸ਼ਾਰ ਹੋਈ ਪਈ ਐ ਕੱਲ੍ਹ ਦੀ।" ਮਾਂ ਸਰਦਾਰਨੀ ਵੱਲ ਡੱਕਾ ਸੁੱਟਦੀ ਬੋਲੀ। ਦਿਲਜਾਨ ਆਤਮਵੀਰ ਕੋਲ ਆ ਕੇ ਬੋਲੀ, "ਜੀ, ਮੈਨੂੰ ਢਿਮਰੀ ਬਾਈ ਕੋਲ ਹਸਪਤਾਲ ਲੈ ਜਾਵੋਗੇ? ਮੈਂ ਬਾਈ ਦੀ ਖ਼ਬਰ ਲੈਣਾ ਚਾਹੁੰਦੀ ਹਾਂ।" "ਜਨਾਬ, ਜੋ ਹੁਕਮ, ਸਰਕਾਰ ਦੇ ਤਾਬੇਦਾਰ ਹਾਂ।" ਆਤਮਵੀਰ ਮਜ਼ਾਕ ਕਰਦਾ ਬੋਲਿਆ। "ਚੰਗਾ ਮਾਂ, ਅਸੀਂ ਚੱਲਦੇ ਹਾਂ।" ਮਾਂ ਨੂੰ ਜੱਫੀ ਪਾਉਂਦੀ ਦਿਲਜਾਨ ਬੋਲੀ, "ਚੰਗਾ ਪੁੱਤ, ਆਉਂਦੇ ਜਾਂਦੇ ਰਹਿਣਾ। ਰੱਬ ਖੁਸ਼ੀਆਂ ਬਣਾਈ ਰੱਖੇ, ਤੱਤੀ ਵਾ ਨਾ ਲੱਗੇ। ਸੁੱਖ ਸੁਨੇਹੇ ਆਉਂਦੇ ਰਹਿਣ, ਰੱਬ ਵੇਲ ਤੇ ਸੋਹਣੇ ਸੋਹਣੇ ਫੁੱਲ ਲਾਵੇ, ਤਰੱਕੀਆਂ ਕਰੋ, ਖੁਸ਼ ਰਹੋ।" ਲੱਖਾਂ ਅਸੀਸਾਂ ਦੇ ਛੱਡੀਆਂ ਕਰਤਾਰੋ ਨੇ। ਦਿਲਜਾਨ ਆਪਣੇ ਸਰਟੀਫਿਕੇਟ ਵੀ ਨਾਲ ਲੈ ਕੇ ਕਾਰ ਵਿੱਚ ਬੈਠ ਗਈ। ਜਿਵੇਂ ਹੀ ਲਾਂਡਰਾ ਚੌਂਕ ਵਿੱਚ ਪਹੁੰਚੇ, ਦਿਲਜਾਨ ਹੱਸ ਕੇ ਬੋਲੀ, "ਇਸ ਚੌਂਕ ਨੂੰ ਸਜਦਾ ਕਰ ਦਿਆ ਕਰੋ ਸਰਦਾਰ ਜੀ, ਆਪਣੇ ਇਸ਼ਕ ਦਾ ਇਹੋ ਮੱਕਾ ਮਦੀਨਾ ਏ।" ਜਾ ਪਹੁੰਚੇ ਹਨ ਹਸਪਤਾਲ ਦੇ ਬਾਹਰ। ਅੰਦਰ ਜਾਣ ਦੀ ਸਿਰਫ਼ ਇੱਕ ਬੰਦੇ ਨੂੰ ਇਜਾਜ਼ਤ ਹੈ। ਆਤਮਵੀਰ ਦਿਲਜਾਨ ਨੂੰ ਬੋਲਿਆ, "ਮੈਂ ਇੱਥੇ ਹੀ ਕਾਰ ਵਿੱਚ ਬੈਠਦਾ ਹਾਂ, ਤੁਸੀਂ ਖ਼ਬਰ ਲੈ ਆਓ।" ਜਿਵੇਂ ਹੀ ਦਿਲਜਾਨ ਅੰਦਰ ਗਈ, ਆਤਮਵੀਰ ਦਿਲਜਾਨ ਦੇ ਸਰਟੀਫਿਕੇਟ ਦੇਖ ਕੇ ਬਾਗੋ-ਬਾਗ ਹੋਇਆ ਪਿਆ ਹੈ।
ਮਨ ਹੀ ਮਨ ਸੋਚ ਰਿਹਾ ਹੈ, ਐਨੀ ਹੁਸ਼ਿਆਰ ਅਤੇ ਕਿਹੜੇ ਕੰਮ ਪਈ ਸੀ। ਦਿਲਜਾਨ ਢਿਮਰੀ ਕੋਲ ਜਾ ਪਹੁੰਚੀ ਹੈ। ਸਤਿ ਸ੍ਰੀ ਅਕਾਲ ਬਾਈ ਜੀ, ਕਿਵੇਂ ਹੋ ਤੁਸੀਂ? ਮੇਰੇ ਉੱਤੇ ਆਈ ਬਲਾ ਤੁਸੀਂ ਆਪਣੇ ਉੱਤੇ ਲੈ ਲਈ। ਮੈਨੂੰ ਸਮਝ ਨਹੀਂ ਆ ਰਹੀ ਮੈਂ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਾਂ। ਜੇ ਤੁਸੀਂ ਵਕਤ ਸਿਰ ਨਾ ਆਉਂਦੇ ਤਾਂ ਸ਼ਾਇਦ ਅੱਜ ਮੇਰੇ ਫੁੱਲ ਤਾਰਨ ਗਏ ਹੁੰਦੇ। ਅੱਖਾਂ ਭਰ ਲਈਆਂ ਦਿਲਜਾਨ ਨੇ। ਯੂ ਕਿਆ ਮਾਰੀ ਛੋਕਰੀ ਕੇ ਆਂਸੂ? ਉਸ ਕਮੀਨ ਕੀ ਕਿਆ ਜ਼ਰੂਰਤ ਧਾਰੇ ਕੋ ਹਾਥ ਲਗਾਵੇ, ਢਿਮਰੀ ਕੇ ਹੋਤੇ। ਜੱਗੇ ਬਾਈ ਕੇ ਇਤਨੇ ਅਹਿਸਾਨ ਹੈ ਮਾਰੇ ਤੇ, ਮਾਰੇ ਵੀ ਕੋਈ ਫਰਜ਼ ਬਣੇ, ਜੱਗੇ ਕੀ ਨਹੀਂ ਮਾਰੀ ਵੀ ਛੋਕਰੀ ਹੈ। ਬਸ ਦਿਲ ਮਾ ਇੱਕ ਬਾਤ ਅਧੂਰੀ ਰਹਿ ਗਈ, ਜੱਗੇ ਕੀ ਥੋੜ, ਧਾਰਾ ਲੜ ਮੈਂ ਪਕੜਾਨਾ ਚਾਹੇ ਥਾ ਬੇਟੇ ਕੇ ਹਾਥ ਮਾ, ਜੋ ਬਾਤ ਦਿਲ ਕੀ ਦਿਲ ਮਾ ਰਹਿ ਗਈ। ਢਿਮਰੀ ਉਦਾਸ ਹੁੰਦਾ ਬੋਲਿਆ। ਆਪਣਾ ਧਿਆਨ ਰੱਖਿਓ, ਮੈਂ ਫਿਰ ਆਵਾਂਗੀ। ਨਰਸ ਨੇ ਜਿਵੇਂ ਬਾਹਰ ਜਾਣ ਲਈ ਕਿਹਾ, ਦਿਲਜਾਨ ਉੱਠਦੀ ਬੋਲੀ। ਉਸ ਕਮਬਖ਼ਤ ਨੇ ਦਿਲ ਮਾ ਗੋਲੀ ਮਾਰੀ ਹੋਤੀ ਤੋ ਵੀ ਕੋਈ ਬਾਤ ਨਹੀਂ ਥੀ। ਬੱਚਿਆਂ ਕੀ ਖੁਸ਼ੀ ਸੇ ਬੜ੍ਹ ਕੇ ਕਿਆ ਹੋਵੇ, ਸੌ ਜਨਮ ਕੁਰਬਾਨ ਤੇਰੇ ਤੇ ਮੇਰੀ ਬੱਚੀਏ। ਯੂਹੀ ਦੁਆ ਹੈ ਤੂੰ ਖੁਸ਼ ਰਹੋ। ਢਿਮਰੀ ਦਿਲਜਾਨ ਨੂੰ ਦੂਰ ਜਾਂਦੀ ਨੂੰ ਦੇਖ ਕੇ ਬੋਲਿਆ। ਅਗਲੇ ਦਿਨ ਸ਼ਾਮ ਨੂੰ ਆਤਮਵੀਰ ਘਰ ਆਇਆ ਤਾਂ ਦਿਲਜਾਨ ਨੂੰ ਬੋਲਿਆ, ਦਿਲਜਾਨ ਮੇਰੀ ਜਾਨ, ਬੁੱਝ ਭਲਾ ਮੈਂ ਤੇਰੇ ਲਈ ਕੀ ਲੈ ਕੇ ਆਇਆ ਹਾਂ। ਕੀ ਲਿਆਏ ਹੋ ਜੀ, ਦੱਸੋ ਨਾ। ਦਿਲਜਾਨ ਆਤਮਵੀਰ ਕੋਲ ਬੈਠਦੀ ਬੋਲੀ। ਆਤਮਵੀਰ ਫਾਈਲ ਖੋਲ੍ਹਦਾ ਬੋਲਿਆ, ਆਹ ਲੈ BA LLB ਵਿੱਚ ਐਡਮਿਸ਼ਨ ਲਈ ਐਂਟਰੈਂਸ ਟੈਸਟ ਲਈ ਫਾਰਮ ਭਰ ਦੇ, ਮੈਂ ਸਵੇਰੇ ਫੀਸ ਭਰ ਆਵਾਂਗਾ। ਕਿਤਾਬਾਂ ਮੈਂ ਤੈਨੂੰ ਕੱਲ੍ਹ ਨੂੰ ਲਿਆ ਕੇ ਦੇਵਾਂਗਾ, ਪੜ੍ਹਾਈ ਸ਼ੁਰੂ। ਫਾਰਮ ਫੜਦੀ ਦਿਲਜਾਨ ਦੇ ਹੰਝੂ ਨਹੀਂ ਰੁਕ ਰਹੇ। ਉਹ ਬੋਲੀ, ਮੇਰੇ ਪਾਪਾ ਦਾ ਇਹ ਖ਼ਾਬ ਸੀ ਕਿ ਮੈਂ ਕੋਈ ਵੱਡੀ ਅਫ਼ਸਰ ਬਣਾਂ। ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮੈਂ ਹੋਰ ਪੜ੍ਹਨਾ ਚਾਹੁੰਦੀ ਸੀ? ਮੈਂ ਆਪ ਜੀ ਦੇ ਪਾਪਾ ਦੀ ਜਗ੍ਹਾ ਤਾਂ ਨਹੀਂ ਲੈ ਸਕਦਾ, ਪਰ ਕੋਸ਼ਿਸ਼ ਕਰਾਂਗੀ ਕਿ ਤੁਹਾਡੀ ਹਰ ਖ਼ਵਾਹਿਸ਼ ਪੂਰੀ ਕਰ ਸਕਾਂ। ਆਤਮਵੀਰ ਦਿਲਜਾਨ ਦੇ ਹੰਝੂ ਸਾਫ਼ ਕਰਦਾ ਬੋਲਿਆ। ਪਤਾ ਨਹੀਂ ਮੈਂ ਪਿਛਲੇ ਜਨਮ ਵਿੱਚ ਕਿਹੜੇ ਮੋਤੀ ਪੁੰਨ ਕਰੇ ਸੀ ਜੋ ਮੈਨੂੰ ਤੁਸੀਂ ਮਿਲ ਗਏ। ਦਿਲਜਾਨ ਆਤਮਵੀਰ ਨੂੰ ਜੱਫੀ ਪਾ ਕੇ ਆਤਮਵੀਰ ਦੀ ਛਾਤੀ ਉੱਤੇ ਪਾਰੀ ਕਰਦੀ ਬੋਲੀ। ਆਹਾ, ਇਹ ਪਾਰੀ ਤੁਸੀਂ ਗ਼ਲਤ ਜਗ੍ਹਾ ਕੀਤੀ ਐ, ਉਰੇ ਆਓ, ਦੱਸਾਂ ਸਹੀ ਤਰ੍ਹਾਂ ਪਾਰੀ ਕਿਵੇਂ ਕਰਦੇ ਐ। ਆਤਮਵੀਰ ਦਿਲਜਾਨ ਨੂੰ ਬਾਂਹ ਤੋਂ ਫੜ ਕੇ ਕੋਲ ਨੂੰ ਖਿੱਚਦਾ ਬੋਲਿਆ। ਦਿਲਜਾਨ ਬਾਂਹ ਛੁਡਾ ਕੇ ਬਚਦੀ ਹੋਈ ਬੋਲੀ, ਰਾਤ ਨੂੰ, ਸ਼ਰਾਰਤੀ। 5 ਸਾਲ ਹੋਣ ਵਾਲੇ ਨੇ ਦਿਲਜਾਨ ਅਤੇ ਆਤਮਵੀਰ ਦੇ ਵਿਆਹ ਹੋਇਆਂ। ਦਿਲਜਾਨ ਐਂਟਰੈਂਸ ਟੈਸਟ ਪਾਸ ਕਰ ਗਈ ਸੀ। ਉਸਦੀ BA LLB ਵੀ ਪੂਰੀ ਹੋਣ ਵਾਲੀ ਹੈ। ਇਹਨਾਂ 5 ਸਾਲਾਂ ਵਿੱਚ ਲਾਂਡਰਾਂ ਪਿੰਡ ਤੋਂ ਕਸਬਾ ਬਣ ਗਿਆ ਹੈ। ਕਰਤਾਰੋ ਦੀ ਬੱਚੇਦਾਨੀ ਡਾਕਟਰਾਂ ਕੱਢ ਦਿੱਤੀ ਸੀ, ਪਰ ਉਹ ਫਿਰ ਬਿਮਾਰ ਹੋ ਗਈ ਹੈ। ਉਸ ਨੂੰ ਦੁਬਾਰਾ ਕੈਂਸਰ ਹੋ ਗਿਆ ਹੈ। ਜਸਪ੍ਰੀਤ ਨੇ ਆਪਣੇ ਗਰੁੱਪ ਵਿੱਚ ਨਾਲ ਨੱਚਣ ਵਾਲੇ ਕਿਸੇ ਮੁੰਡੇ ਨਾਲ ਵਿਆਹ ਕਰ ਲਿਆ ਹੈ। ਢਿਮਰੀ ਠੀਕ ਤਾਂ ਹੋ ਗਿਆ ਹੈ, ਪਰ ਉਸਦੀ ਬਾਂਹ ਨਹੀਂ ਚੱਲਦੀ। ਉਸ ਨੇ ਖਰਚੇ ਦਾ ਕੇਸ ਪਾਇਆ ਸੀ ਦਾਰੇ ਉੱਤੇ। ਦਾਰੇ ਨੂੰ ਗ੍ਰਿਫ਼ਤਾਰ ਕਰਨ ਦੇ ਹੁਕਮ ਆਏ ਤਾਂ ਸਰਦਾਰਨੀ ਨੇ ਢਿਮਰੀ ਨਾਲ ਹਰ ਮਹੀਨੇ 5000 ਦੇਣ ਦਾ ਸਮਝੌਤਾ ਕਰ ਲਿਆ। ਦਾਰੇ ਦੇ ਅੱਜ ਵੀ ਉਹੀ ਲੱਛਣ ਹਨ, ਹਰ ਲੰਘਦੀ ਜਾਂਦੀ ਨੂੰ ਤਾੜਦਾ ਹੈ। ਦਿਲਜਾਨ ਦਾ ਭਰਾ ਅੱਜ ਵੀ ਚੁੱਪ ਰਹਿੰਦਾ ਹੈ। ਉਸ ਨੂੰ ਆਪਣੀ ਭੈਣ ਤੋਂ ਪੈਸੇ ਲੈਣੇ ਚੰਗੇ ਨਹੀਂ ਲੱਗਦੇ।
ਉਸਨੇ ਸਕੂਟਰਾਂ ਦਾ ਕੰਮ ਸਿੱਖ ਕੇ ਆਪਣੀ ਦੁਕਾਨ ਖੋਲ੍ਹ ਲਈ ਹੈ। ਉਹ ਇਹਨਾਂ 5 ਸਾਲਾਂ ਵਿੱਚ ਕਈ ਵਾਰ ਪਿੰਡ ਸ਼ੈਦਪੁਰ ਗਿਆ ਅਤੇ ਆਪਣੇ ਦਾਦਾ-ਦਾਦੀ ਨਾਲ ਆਪਣੇ ਪਿਓ ਦੇ ਹਿੱਸੇ ਆਉਂਦੀ ਜ਼ਮੀਨ ਬਾਰੇ ਗੱਲ ਕੀਤੀ। ਦਾਦਾ ਵਕਤ ਨਾਲ ਥੋੜ੍ਹਾ ਪਿਘਲ ਗਿਆ ਹੈ, ਪਰ ਦਾਦੀ ਨੇ ਕਦੇ ਵੀ ਪੈਰਾਂ ਉੱਤੇ ਪਾਣੀ ਨਹੀਂ ਪੈਣ ਦਿੱਤਾ। ਉਹ ਦਿਲਜਾਨ ਦੇ ਭਰਾ ਦਲਜੀਤ ਨੂੰ ਨਿਰਾਸ਼ ਕਰਕੇ ਮੋੜਦੀ ਰਹੀ। ਜਿਵੇਂ-ਜਿਵੇਂ ਕਰਤਾਰੋ ਦੀ ਸਿਹਤ ਵਿਗੜ ਰਹੀ ਹੈ, ਦਲਜੀਤ ਦਾ ਗੁੱਸਾ ਸੱਤਵੇਂ ਅਸਮਾਨ ਉੱਤੇ ਚੜ੍ਹ ਗਿਆ ਹੈ। ਦਿਲਜਾਨ ਦੇ ਇਮਤਿਹਾਨ ਨੇੜੇ ਆਏ ਹੋਏ ਹਨ। ਉਸਦੀ ਸੱਸ ਨੇ ਕਾਗਜ਼ ਉੱਤੇ ਕੁਝ ਲਿਖਿਆ ਅਤੇ ਦਿਲਜਾਨ ਨੂੰ ਦਿੱਤਾ। "ਦਿਲਜਾਨ ਬੇਟਾ, ਘਰ ਦਾ ਸਾਰਾ ਕੰਮ ਮੈਂ ਅਤੇ ਨੌਕਰ ਦੇਖ ਲਿਆ ਕਰਾਂਗੇ। ਪੁੱਤ, ਤੂੰ ਆਪਣੇ ਇਮਤਿਹਾਨ ਦੀ ਤਿਆਰੀ ਕਰ। ਮੈਂ ਚਾਹੁੰਦੀ ਹਾਂ ਕਿ ਤੂੰ ਇਮਤਿਹਾਨ ਪਾਸ ਕਰਕੇ ਜੱਜ ਬਣੇਂ। ਮੇਰੀ ਇਹ ਤਮੰਨਾ ਪੂਰੀ ਕਰਨੀ ਹੈ ਬੇਟਾ। ਜਦ ਤੇਰੀ ਪੜ੍ਹਾਈ ਖ਼ਤਮ ਹੋ ਜਾਵੇ ਤਾਂ ਮੈਂ ਦਾਦੀ ਬਣਨਾ ਚਾਹੁੰਦੀ ਹਾਂ। ਹੁਣ ਹੋਰ ਇੰਤਜ਼ਾਰ ਨਹੀਂ।" ਪਿਛਲੇ ਕੁਝ ਦਿਨਾਂ ਤੋਂ ਕਰਤਾਰੋ ਬਹੁਤ ਬਿਮਾਰ ਹੈ। ਡਾਕਟਰਾਂ ਨੇ ਵੀ ਕਹਿ ਦਿੱਤਾ ਹੈ, ਜੇਕਰ ਇਹਨਾਂ ਨੂੰ ਬਚਾਉਣਾ ਹੈ ਤਾਂ ਕੀਮੋਥੈਰੇਪੀ ਸ਼ੁਰੂ ਕਰਨੀ ਪਵੇਗੀ। ਜੇ ਜਲਦੀ ਸ਼ੁਰੂ ਨਾ ਕੀਤੀ ਤਾਂ ਬਹੁਤ ਦੇਰ ਹੋ ਜਾਵੇਗੀ। ਕਰਤਾਰੋ ਮੰਜੇ ਵਿੱਚ ਪਈ ਦਿਸਦੀ ਵੀ ਨਹੀਂ, ਉਹ ਇੰਨੀ ਕਮਜ਼ੋਰ ਹੋ ਚੁੱਕੀ ਹੈ। ਪੜ੍ਹਾਈ ਦੇ ਜ਼ੋਰ ਕਰਕੇ ਦਿਲਜਾਨ ਪਿਛਲੇ ਕੁਝ ਮਹੀਨਿਆਂ ਤੋਂ ਕਰਤਾਰੋ ਦੀ ਖ਼ਬਰ ਲੈਣ ਲਈ ਆ ਨਹੀਂ ਸਕੀ। ਉਹ ਫ਼ੋਨ ਉੱਤੇ ਹੀ ਗੱਲ ਕਰ ਲੈਂਦੀ ਹੈ। ਅੱਜ ਵੀ ਉਸਦਾ ਫ਼ੋਨ ਆਇਆ ਤਾਂ ਦਿਲਜਾਨ ਬੋਲੀ, "ਮਾਂ, ਕਿਵੇਂ ਹੈ ਤੂੰ? ਡਾਕਟਰ ਕੋਲ ਗਏ ਸੀ? ਕੀ ਕਹਿੰਦਾ ਉਹ? ਦਵਾਈ ਬਦਲੀ ਕਿ ਨਹੀਂ ਉਸਨੇ? ਤੁਸੀਂ ਦੱਸਿਆ ਕਿ ਨਹੀਂ ਕਿ ਪਹਿਲੀ ਦਵਾਈ ਨਾਲ ਆਰਾਮ ਨਹੀਂ ਆ ਰਿਹਾ? ਜੇ ਕਾਸੇ ਚੀਜ਼ ਦੀ ਲੋੜ ਹੈ ਤਾਂ ਦੱਸ, ਆ ਕੇ ਦੇ ਜਾਂਦੀ ਹਾਂ।" ਫ਼ੋਨ ਉੱਤੇ ਗੱਲ ਕਰਦੀ ਕਰਤਾਰੋ ਬੋਲੀ, "ਨਹੀਂ ਧੀਏ, ਅਜੇ ਕਾਸੇ ਦੀ ਲੋੜ ਨਹੀਂ, ਜਿਉਂਦੀ ਰਹਿ।" ਦਿਲਜਾਨ ਮਾਂ ਦੀ ਆਵਾਜ਼ ਸੁਣ ਕੇ ਬੋਲੀ, "ਤੇਰੀ ਆਵਾਜ਼ ਤੋਂ ਮੈਨੂੰ ਤੂੰ ਠੀਕ ਨਹੀਂ ਲੱਗਦੀ।" "ਨਹੀਂ ਨਹੀਂ, ਠੀਕ ਆਂ, ਉਹ ਤਾਂ ਉਵੇਂ ਕਦੇ ਕਦਾਈਂ ਗਲਾ ਖੁਸ਼ਕ ਹੋ ਜਾਂਦਾ।" ਕਰਤਾਰੋ ਮੰਜੇ ਉੱਤੇ ਪਈ-ਪਈ ਬੋਲੀ, "ਚੰਗਾ ਮਾਂ, ਬੱਸ ਇਸ ਹਫ਼ਤੇ ਮੇਰੇ ਇਮਤਿਹਾਨ ਖ਼ਤਮ ਹੋ ਜਾਣੇ ਨੇ, ਫੇਰ ਮੈਂ ਤੇਰੇ ਕੋਲ ਰਹਿਣ ਆਊਂ।" ਦਿਲਜਾਨ ਬੋਲੀ, "ਆ ਜਾਵੀਂ ਧੀਏ, ਮਾਂ ਸਦਕੇ, ਜੀ ਆਇਆਂ ਨੂੰ।" ਫ਼ੋਨ ਕੱਟ ਗਿਆ ਤਾਂ ਕਰਤਾਰੋ ਬੋਲੀ, "ਰੱਬ ਸਭ ਨੂੰ ਤੇਰੇ ਵਰਗੀਆਂ ਧੀਆਂ ਦੇਵੇ। ਕੀ ਦੱਸਾਂ ਪੁੱਤ ਕਿ ਆਖ਼ਰੀ ਖੇਡ ਨੇੜੇ ਆ ਗਈ ਐ। ਮੈਨੂੰ ਪਤਾ ਵਾ ਤੂੰ ਤਾਂ ਝੱਟ ਆ ਜਾਵੇਂਗੀ, ਕਾਸੇ ਦਾ ਤੋੜਾ ਨਹੀਂ। ਜਵਾਈ ਭਾਈ ਨੂੰ ਦਿਲ ਵੀ ਰੱਬ ਨੇ ਬਹੁਤ ਵੱਡਾ ਦਿੱਤਾ ਹੈ, ਪਰ ਹੁਣ ਸੁੱਕੀਆਂ ਲੱਕੜਾਂ ਨੂੰ ਕਾਸੇ ਨੇ ਸਿੱਲ੍ਹ ਨਹੀਂ ਕਰਨੀ। ਕਹਾਣੀ ਖ਼ਤਮ ਸਮਝੋ।" ਕੋਲ ਖ਼ਬਰ ਲੈਣ ਆਏ ਢਿਮਰੀ ਨੂੰ ਫ਼ੋਨ ਫੜਾ ਕੇ ਕਰਤਾਰੋ ਬੋਲੀ, "ਆਹ ਰੱਖ ਦੇ ਕੰਨ ਸੁੱਤੇ।" ਅੱਜ ਫੇਰ ਗਿਆ ਹੈ ਦਲਜੀਤ ਸ਼ੈਦਪੁਰ ਆਪਣੇ ਹਿੱਸੇ ਆਉਂਦੀ ਜ਼ਮੀਨ ਦੀ ਗੱਲ ਕਰਨ। ਉਹ ਜਾ ਕੇ ਬੋਲਿਆ, "ਕਰਦੇ ਕਿਉਂ ਨਹੀਂ ਤੁਸੀਂ ਹਿਸਾਬ-ਕਿਤਾਬ? ਬਾਅਦ ਵਿੱਚੋਂ ਮੈਂ ਕੀ ਚੱਟਣੇ ਆ ਪੈਸੇ? ਲੋੜ ਤਾਂ ਮੈਨੂੰ ਹੁਣ ਸੀ। ਆਹੋ ਲੱਛਣ ਤੇਰਾ ਪਿਓ ਕਰਿਆ ਕਰਦਾ ਸੀ, ਹਿਸਾਬ ਕਰ ਦੋ, ਹਿਸਾਬ ਕਰ ਦੋ। ਕੀ ਮਿਲਿਆ? ਘਰੋਂ ਤੋੜ ਕੇ ਲੈ ਗਈ ਸੀ ਤੇਰੀ ਮਾਂ। ਦੇਖ ਲਏ ਨਤੀਜੇ? ਉਦੋਂ ਕੀ ਖੇਖਣ ਕਰਦੀ ਸੀ ਅੱਡ ਹੋਣ ਲਈ, ਹੁਣ ਕੀ ਭਾਲਦੇ ਹੋ ਸਾਥੋਂ?" ਦਾਦੀ ਬਾਂਹ ਕੱਢ-ਕੱਢ ਕੇ ਗੱਲ ਕਰਦੀ ਬੋਲੀ।
ਬੱਸ ਕਰ, ਬੱਸ ਕਰ, ਦੇਖ ਕਿਵੇਂ ਜ਼ਬਾਨ ਚੱਲਦੀ ਐ ਤੇਰੀ। ਖੇਖਣ ਤਾਂ ਤੂੰ ਕਰਦੀ ਐਂ, ਛਾਤੀ ਉੱਤੇ ਰੱਖ ਕੇ ਲੈ ਜਾਵੀਂ ਜ਼ਮੀਨ ਨੂੰ, ਕੁੱਤੀ ਤੀਵੀਂ। ਸੁੱਖ ਨਾਲ ਕਰੋੜਾਂ ਦੀ ਜ਼ਮੀਨ ਹੋ ਗਈ ਐ। ਜੇ ਮਰਲਾ ਖੰਡ ਵੇਚ ਕੇ ਜਵਾਕ ਨੂੰ ਦੇ ਵੀ ਦਿਆਂਗੇ, ਤੇਰਾ ਕੀ ਲੂਣ ਟਰਕਦਾ?" ਦਾਦਾ ਬੋਲਿਆ। "ਤੂੰ ਚੁੱਪ ਕਰ, ਮੈਂ ਗੱਲ ਕਰ ਰਹੀ ਆਂ ਨਾ।" ਦਾਦੀ ਦਾਦੇ ਨੂੰ ਵਿੱਚੋਂ ਟੋਕਦੀ ਬੋਲੀ। "ਕਿਉਂ ਚੁੱਪ ਕਰ? ਮੇਰੀ ਚੁੱਪ ਨੇ ਆਹ ਦਿਨ ਦਿਖਾਏ ਨੇ ਜਵਾਕਾਂ ਨੂੰ। ਤੂੰ ਤਾਂ ਆਪਣਾ ਸ਼ਰੀਕਾ ਪੂਰਾ ਕਰਦੀ ਰਹੀ ਨੂੰਹਾਂ ਨਾਲ, ਹੁਣ ਵਿਚਾਰੀ 'ਤੇ ਰਹਿਮ ਹੀ ਕਰ ਲੈ, ਡੈਣ ਵੀ ਸੱਤ ਘਰ ਛੱਡ ਦਿੰਦੀ ਐ। ਤੂੰ ਆਪਣਾ ਹੀ ਘਰ ਖਾ ਲਿਆ ਕੁਲਹਿਣੀ ਨੇ। ਕਹਿੰਦੇ ਹੁੰਦੇ ਮੂਲ ਨਾਲੋਂ ਵਿਆਜ ਪਿਆਰਾ। ਇਹ ਤੇਰਾ ਪੋਤਾ ਏ, ਜਿਸ ਨੂੰ ਸਭ ਕੁਝ ਹੁੰਦੇ ਸੁੰਦੇ ਵੀ ਰੋਲ ਰੱਖਿਆ, ਸ਼ਰਮ ਕਰ ਕੁੱਤੀਏ।" ਦਾਦਾ ਗੁੱਸੇ ਹੁੰਦਾ ਬੋਲਿਆ। "ਤੂੰ ਆ ਜਾਵੀਂ ਪੁੱਤ ਇੱਕ ਦੋ ਦਿਨਾਂ ਵਿੱਚ, ਕਰਦਾਂ ਕੋਈ ਵਸੀਲਾ ਪੈਸਿਆਂ ਦਾ, ਵੇਚ ਦਿੰਦਾਂ ਮਰਲਾ ਖੰਡ। ਤੂੰ ਫਿਕਰ ਨਾ ਕਰ, ਸਭ ਠੀਕ ਕਰੂ ਵਾਹਿਗੁਰੂ।" ਦਾਦਾ ਦਲਜੀਤ ਨੂੰ ਹੌਸਲਾ ਦਿੰਦਾ ਬੋਲਿਆ। "ਜੇ ਕੇਰਾਂ ਭੇਲੀ ਭੁਰਨ ਲੱਗ ਜਾਵੇ ਤਾਂ ਸਮਝ ਲਵੋ ਭੇਲੀ ਅੱਜ ਭਲਕੇ ਖ਼ਤਮ। ਇਹ ਤਾਂ ਗੱਲਾਂ ਵਿੱਚ ਆ ਗਿਆ। ਤੂੰ ਹੀ ਕੁਝ ਕਰ ਪੁੱਤ, ਅੰਤਰੇ ਵਾਢਾ ਨਾ ਲਾ ਲੈਣ ਕਿਤੇ ਜ਼ਮੀਨ ਨੂੰ।" ਕਰਤਾਰੋ ਦਿਲਜਾਨ ਦੇ ਜਾਣ ਬਾਅਦ ਆਪਣੇ ਛੋਟੇ ਮੁੰਡੇ ਨੂੰ ਸਮਝਾਉਂਦੀ ਬੋਲੀ। ਦਲਜੀਤ ਦੇ ਦਾਦੇ ਨੂੰ ਸੱਥ ਵਿੱਚ ਬੈਠੇ ਯਾਰਾਂ ਨੇ ਰਾਏ ਦਿੱਤੀ, "ਤੁਸੀਂ ਕਾਣੀ ਵੰਡ ਨਾ ਕਰੋ, ਜਵਾਕ ਨੂੰ ਆਉਂਦਾ ਉਸਦਾ ਹਿੱਸਾ ਦੇ ਦੇਵੋ। ਕਲੇਸ਼ ਵਧਣ ਲੱਗਿਆਂ ਵਕਤ ਨਹੀਂ ਲੱਗਦਾ। ਉਹ ਵੀ ਜਵਾਨ ਖੂਨ ਐ, ਗੁੱਸੇ ਵਿੱਚ ਕੁਝ ਚੰਗਾ ਮਾੜਾ ਹੋ ਗਿਆ ਫਿਰ ਹੱਥ ਲਾਲ ਲਾਲ ਦੇਖੋਗੇ।" ਅਗਲੇ ਦਿਨ ਜੱਗੇ ਦਾ ਛੋਟਾ ਭਰਾ ਬੱਗਾ ਸ਼ਹਿਰ ਗਿਆ ਤੇ ਸਾਰੇ ਨੰਬਰਾਂ ਉੱਤੇ ਸਟੇਅ ਲਗਵਾ ਆਇਆ। ਉੱਧਰ ਕਰਤਾਰੋ ਦੀ ਤਬੀਅਤ ਬਹੁਤ ਖ਼ਰਾਬ ਹੋ ਗਈ ਹੈ। ਉਸ ਨੇ ਦਲਜੀਤ ਨੂੰ ਕਿਹਾ, "ਦਲਜੀਤ ਪੁੱਤ, ਮੈਨੂੰ ਲੱਗਦਾ ਅੱਜ ਦੀ ਰਾਤ ਕੱਟਣੀ ਔਖੀ ਏ। ਜੇ ਤੂੰ ਦਿਲਜਾਨ ਨੂੰ ਸੁਨੇਹਾ ਲਾ ਦੇਵੇਂ ਤਾਂ ਜਾਂਦੀ ਵੇਰ ਇੱਕ ਵਾਰ ਉਸ ਨੂੰ ਦੇਖ ਲੈਂਦੀ।" ਦਲਜੀਤ ਨੇ ਦਿਲਜਾਨ ਨੂੰ ਫ਼ੋਨ ਕਰਕੇ ਸੁਨੇਹਾ ਦਿੱਤਾ। ਦਿਲਜਾਨ ਉਸੇ ਵਕਤ ਘਰੋਂ ਤੁਰ ਪਈ। ਉਹ ਕਾਰ ਵਿੱਚੋਂ ਨਿਕਲ ਕੇ ਭੱਜ ਕੇ ਅੰਦਰ ਆਈ। ਅੰਦਰ ਮੰਜੇ ਉੱਤੇ ਕਰਤਾਰੋ ਖ਼ਾਮੋਸ਼ ਹੋਈ ਪਈ ਹੈ। ਉਸ ਦਾ ਮੂੰਹ ਚਾਦਰ ਨਾਲ ਢੱਕਿਆ ਹੋਇਆ ਹੈ। ਕੋਲ ਹੀ ਢਿਮਰੀ ਕੁਝ ਪੜੋਸੀ ਬੈਠੇ ਹਨ। ਦਲਜੀਤ ਦਿਲਜਾਨ ਨੂੰ ਦੇਖ ਕੇ ਬੋਲਿਆ, "ਭੈਣੇ।" ਧਾਹ ਨਿਕਲ ਗਈ ਹੈ ਦਿਲਜਾਨ ਦੀ। ਭੱਜ ਕੇ ਉਸਨੇ ਮਾਂ ਦੇ ਮੂੰਹ ਤੋਂ ਚਾਦਰ ਲਾਹੀ ਤੇ ਬੋਲੀ, "ਅੱਜ ਹੀ ਫ਼ੋਨ ਕਰਿਆ ਸੀ, ਦੱਸਿਆ ਕਿਉਂ ਨਹੀਂ? ਕਿਉਂ ਲੁਕਾ ਲਿਆ? ਬੇਗਾਨੀ ਕਰ ਦਿੱਤੀ ਨਾ ਅਖ਼ੀਰ ਵਿੱਚ? ਮਾਂ, ਮਾਂ।" ਦਲਜੀਤ ਨੂੰ ਜੱਫੀ ਪਾ ਕੇ ਉੱਚੀ-ਉੱਚੀ ਰੋ ਰਹੀ ਹੈ ਦਿਲਜਾਨ। ਮਾਂ ਦੇ ਸਸਕਾਰ ਤੋਂ ਬਾਅਦ ਜਦੋਂ ਉਹ ਘਰ ਮੁੜੇ ਤਾਂ ਆਤਮਵੀਰ ਦੀ ਮਾਂ ਨੇ ਫੇਰ ਕੁਝ ਲਿਖ ਕੇ ਦਿੱਤਾ ਹੈ ਦਿਲਜਾਨ ਨੂੰ। "ਧੀਏ, ਇਹ ਦੁਨੀਆ ਆਣੀ-ਜਾਣੀ ਹੈ। ਮੁਸਾਫ਼ਰ ਹਾਂ, ਆਪੋ ਆਪਣੇ ਕਿਰਦਾਰ ਨਿਭਾ ਕੇ ਤੁਰ ਜਾਣਾ ਹੈ। ਬਹੁਤ ਅਫ਼ਸੋਸ ਹੈ ਤੇਰੀ ਮਾਤਾ ਜੀ ਦੇ ਇਸ ਤਰ੍ਹਾਂ ਬੇਵਕਤ ਚਲੇ ਜਾਣ ਉੱਤੇ। ਮੈਂ ਤੇਰੀ ਪੀੜਾ ਨੂੰ ਮਹਿਸੂਸ ਕਰ ਸਕਦੀ ਹਾਂ। ਪਰ ਦਿਲਜਾਨ, ਉਹ ਲੋਕ ਹੀ ਦੁਨੀਆ ਉੱਤੇ ਮਹਾਨ ਹੁੰਦੇ ਹਨ ਜੋ ਹਰ ਔਕੜ ਮੁਸ਼ਕਲ ਵਿੱਚ ਅਸਲ ਟੀਚਾ ਨਹੀਂ ਭੁੱਲਦੇ। ਬੇਟਾ, ਜਾਣ ਵਾਲਿਆਂ ਨੂੰ ਕੋਈ ਨਹੀਂ ਮੋੜ ਸਕਦਾ। ਹਾਂ, ਉਹਨਾਂ ਪ੍ਰਤੀ ਸੱਚੀ ਸ਼ਰਧਾਂਜਲੀ ਇਹੋ ਹੋਵੇਗੀ ਕਿ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਕੇ ਦਿਖਾਇਆ ਜਾਵੇ।
ਜੇ ਪੁੱਤ ਇਸੇ ਹਫ਼ਤੇ ਤੇਰੇ ਇਮਤਿਹਾਨ ਨਾ ਹੁੰਦੇ ਤਾਂ ਸ਼ਾਇਦ ਮੈਂ ਤੈਨੂੰ ਇਹ ਸਭ ਨਾ ਕਹਿੰਦੀ। ਆਪਣੇ ਪਾਪਾ ਦਾ ਖਾਬ ਪੂਰਾ ਕਰਨ ਲਈ ਤੈਨੂੰ ਹਿੰਮਤ ਤੋਂ ਕੰਮ ਲੈਣਾ ਪੈਣਾ ਹੈ, ਉੱਠਣਾ ਪੈਣਾ ਹੈ, ਉੱਠ ਕੇ ਆਪਣੀ ਮਿਹਨਤ ਜਾਰੀ ਰੱਖਣੀ ਪੈਣੀ ਹੈ। ਇਸ ਦੁੱਖ ਦੀ ਘੜੀ ਵਿੱਚ ਅਸੀਂ ਸਾਰੇ ਤੇਰੇ ਨਾਲ ਹਾਂ। ਦਿਲਜਾਨ ਨੇ ਆਪਣੀਆਂ ਅੱਖਾਂ ਸਾਫ਼ ਕਰੀਆਂ ਅਤੇ ਫਿਰ ਕਿਤਾਬਾਂ ਚੁੱਕ ਲਈਆਂ। ਆਤਮਵੀਰ ਪੜ੍ਹ ਰਹੀ ਦਿਲਜਾਨ ਲਈ ਕੌਫੀ ਬਣਾ ਕੇ ਲਿਆਇਆ ਹੈ। ਦਿਲਜਾਨ ਨੂੰ ਕਲਾਵੇ ਵਿੱਚ ਲੈ ਕੇ ਪਿਆਰ ਕਰਦਾ ਬੋਲਿਆ, "ਦਿਲਜਾਨ, ਕੌਫੀ ਪੀ ਲੈ।" ਆਤਮਵੀਰ ਨੇ ਜਿਵੇਂ ਹੀ ਦਿਲਜਾਨ ਨੂੰ ਕਲਾਵੇ ਵਿੱਚ ਲਿਆ, ਉਹ ਫੇਰ ਰੋਣ ਲੱਗ ਪਈ ਅਤੇ ਬੋਲੀ, "ਸਰਦਾਰ ਜੀ, ਅੱਜ ਮੇਰੇ ਪੇਕੇ ਖਤਮ ਹੋ ਗਏ।" ਹਿੰਮਤ ਤੋਂ ਕੰਮ ਲੈ ਦਿਲਜਾਨ, ਆਪਾਂ ਕੋਈ ਕਸਰ ਨਹੀਂ ਛੱਡੀ, ਸਭ ਹੀਲੇ ਵਸੀਲੇ ਕਰੇ ਨੇ। ਉਸ ਡਾਢੇ ਅੱਗੇ ਕਿਸ ਦਾ ਜ਼ੋਰ? ਆਤਮਵੀਰ ਦਿਲਜਾਨ ਦਾ ਮੱਥਾ ਚੁੰਮਦਾ ਬੋਲਿਆ। ਦਿਲਜਾਨ ਨੇ ਬਹੁਤ ਮਿਹਨਤ ਅਤੇ ਲਗਨ ਨਾਲ ਪੜ੍ਹਾਈ ਕਰੀ। ਬਹੁਤ ਵਧੀਆ ਪੇਪਰ ਹੋਏ ਹਨ। ਨਤੀਜਾ ਆਇਆ ਤਾਂ ਸਭ ਹੈਰਾਨ ਹੋ ਗਏ। ਪੂਰੇ ਪੰਜਾਬ ਵਿੱਚੋਂ ਅੱਵਲ ਆਈ ਹੈ ਦਿਲਜਾਨ। ਬਸ ਹੁਣ ਜੱਜ ਬਣਨ ਲਈ ਸਿਲੈਕਸ਼ਨ ਬੋਰਡ ਅੱਗੇ ਪੇਸ਼ ਹੋਣਾ ਹੈ ਇੰਟਰਵਿਊ ਦੇਣ ਦੇ ਲਈ। ਦਿਲਜਾਨ ਦੀ ਸੱਸ ਅਤੇ ਆਤਮਵੀਰ ਨੂੰ ਦਿਲਜਾਨ ਉੱਤੇ ਪੂਰਾ ਭਰੋਸਾ ਹੈ, ਉਹ ਜ਼ਰੂਰ ਇੰਟਰਵਿਊ ਵੀ ਪਾਸ ਕਰ ਲਵੇਗੀ। ਕੱਲ੍ਹ ਨੂੰ ਇੰਟਰਵਿਊ ਹੈ, ਸਭ ਦੀ ਉਤੇਜਨਾ ਵਧੀ ਹੋਈ ਹੈ। ਇਹ ਸੀ ਜੀ ਕਹਾਣੀ ਦਾ ਭਾਗ 5। ਕਹਾਣੀ ਦਾ ਭਾਗ 6 ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।